ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? Welcome ਕਰਦੇ ਹਾਂ ਤੁਹਾਡਾ ਕਮੈਂਟ ਰੀਡਿੰਗ funny video ਵਾਲੇ ਚੈਨਲ ਤੇ। ਹੁਣ ਆਪਾਂ ਵੀਡੀਓ ਵੇਖਦੇ ਤੇ ਲੋਕਾਂ ਵੱਲੋਂ ਕੀਤੇ ਹੋਏ ਕਮੈਂਟ ਪੜ੍ਹਦੇ ਹਾਂ।
ਹੈਲੋ ਗਾਇਸ, ਅੱਜ ਅਸੀਂ ਵਿਆਹ ਤੇ ਆਏ ਸੀ ਤੇ ਪਕੌੜੇ ਖਾ ਲਓ,
ਚਿੱਤੜਾਂ 'ਚ ਲੈ ਲਾ ਗੋਭੀ ਦਾ ਪਕੌੜਾ ਤੂੰ, ਅਸੀਂ ਨਹੀਂ ਖਾਣੇ।
ਨਿਊਡਲ ਖਾ ਲਓ। ਜਲਾਲਾਬਾਦ ਵਿਆਹ ਤੇ ਆਏ ਸੀ।
ਛੇਤੀ ਪਕੌੜੇ ਖਾ ਕੇ ਇੱਥੋਂ ਫਰਾਰ ਹੋ ਜਾ, ਨਹੀਂ ਤਾਂ ਮੁੱਦਾ ਪਾ ਲੈਣਾ ਹਲਵਾਈ ਨੇ ਤੈਨੂੰ। ਨਾਲੇ ਤੈਨੂੰ ਪਕੌੜਿਆਂ ਦੀ ਲੋੜ ਨਹੀਂ, ਬੱਕਰੇ ਦੇ ਖਰੋੜਿਆਂ ਦੀ ਲੋੜ ਆ।
ਤੇ ਜਲਦੀ ਜਲਦੀ ਆ ਜਾਓ, ਪਕੌੜੇ ਖਾ ਲਓ, ਬੜੇ ਟੇਸਟੀ ਨੇ। Thank you.
ਸਾਰੇ ਜਣੇ ਜਲਦੀ ਜਲਦੀ ਜਾਓ ਵਿਆਹ ਤੇ, ਪਕੌੜੇ ਤੇ ਸੌਸ ਲਾ ਕੇ ਤੇ ਚਿੱਤੜਾਂ 'ਚ ਦੇ ਦਿਓ।
ਹੈਲੋ ਗਾਇਸ, ਅੱਜ ਅਸੀਂ ਵਿਆਹ ਤੇ ਆਏ ਸੀ ਤੇ ਪਕੌੜੇ ਖਾ ਲਓ ਤੇ ਨਿਊਡਲ
ਹੁਣ ਆਏ ਕਰ, ਸਪਰਿੰਗ ਰੋਲ ਵੀ ਲੈ ਲਾ ਪਿੱਛੇ, ਪਕੌੜੇ ਤਾਂ ਬਹੁਤ ਲੈ ਲਏ ਪਿੱਛੇ ਤੂੰ।
ਖਾ ਲਓ। ਜਲਾਲਾਬਾਦ ਵਿਆਹ ਤੇ ਆਏ ਸੀ ਤੇ ਜਲਦੀ ਜਲਦੀ ਆ ਜਾਓ,
ਹੁਣ ਆਏ ਕਰ, ਵਿਆਹ 'ਚ ਆਪਦੇ ਨਾਲ ਦਾ ਟੈਂਪੂ ਲੱਭ ਕੇ ਉਹਦੇ ਨਾਲ ਰਿਸ਼ਤੇ ਦੀ ਗੱਲ ਵੀ ਤੋਰ ਲਈ।
ਪਕੌੜੇ ਖਾ ਲਓ, ਬੜੇ ਟੇਸਟੀ ਨੇ। Thank you.
ਦੇਖੀ ਬਰਾਤ ਵਿੱਚ ਪੱਦ ਵਾਲੀ ਨਾੜੀ ਨਾ ਪੜਵਾ ਲਈ ਕਿਸੇ ਤੋਂ।
अरे कहना क्या चाहते हो?
ਅੱਜ ਕੱਲ ਕੋਈ ਕਿਸੇ ਦਾ ਦਿਲੋਂ ਨਹੀਂ ਕਰਦਾ, ਸਾਰੇ ਕੰਮ ਕਢਾਉਣ ਨੂੰ ਹੀ ਯਾਦ ਕਰਦੇ
ਰਾਵਣ ਜਿੰਨਾ ਮਰਜ਼ੀ ਮਾੜਾ ਸੀ, ਪਰ ਉਹਨੇ ਕਦੇ ਵੀ ਕਿਸੇ ਦਾ ਪੈਂਤੀ ਲੱਖ ਨਹੀਂ ਖਾਦਾ।
ਨੇ। ਉਹ ਗੱਲ ਸੱਚ ਹੈ।
ਨੀ ਬਿੱਲੇ ਬਿੱਲੇ ਨੈਣਾ ਵਾਲੀਏ, ਤੇਰੀਆਂ ਅੱਖਾਂ ਨੇ ਪੱਟੇ ਮੁੰਡੇ ਪੈਂਤੀ ਲੱਖ ਵਾਲੇ। ਪੈਂਤੀ ਲੱਖ ਖਾ ਕੇ ਡਕਾਰ ਮਾਰ ਗਈ, ਹੁਣ ਸਾਨੂੰ ਭਾਸ਼ਣ ਦੇਈ ਜਾਂਦੀ ਆ। ਨਾਲੇ ਧਿਆਨ ਨਾਲ ਸੋਹਣੇ, ਗਾਣਾ ਤੇਰੇ ਤੇ ਹੀ ਲੱਗਦਾ।
ਅੱਜ ਕੱਲ ਕੋਈ ਕਿਸੇ ਦਾ ਦਿਲੋਂ ਨਹੀਂ ਕਰਦਾ, ਸਾਰੇ ਕੰਮ ਕਢਾਉਣ ਨੂੰ ਹੀ ਯਾਦ ਕਰਦੇ ਨੇ। ਉਹ ਗੱਲ ਸੱਚ ਹੈ।
ਚਲੋ ਬੰਦੇ ਦੇ ਮੂੰਹ ਚੋਂ ਸੱਚ ਤਾਂ ਨਿਕਲ ਹੀ ਜਾਂਦਾ ਪੈਂਤੀ ਲੱਖ ਖਾ ਕੇ ਇੱਕ ਟਾਈਮ ਤਾਂ। ਵੈਸੇ ਤਾਂ ਤੂੰ ਵੀ ਦਿਲ ਤੋਂ ਹੀ ਮੰਨਿਆ ਸੀ ਪੈਂਤੀ ਲੱਖ ਨੂੰ ਆਪਣਾ, ਹੁਣ ਤਾਂ ਥੁੱਕ ਮੁੱਕ ਗਿਆ ਹੋਣਾ ਨੋਟ ਗਿਣਦੇ ਗਿਣਦੇ।
बात तो सही है।
ਅੱਜ ਕੱਲ ਕੋਈ ਕਿਸੇ ਦਾ ਦਿਲੋਂ ਨਹੀਂ ਕਰਦਾ, ਸਾਰੇ ਕੰਮ ਕਢਾਉਣ ਨੂੰ ਹੀ ਯਾਦ ਕਰਦੇ ਨੇ। ਉਹ ਗੱਲ ਸੱਚ ਹੈ।
ਜਿੰਨਾ ਵੱਡਾ ਕੰਮ ਤੂੰ ਕੱਢ ਲਿਆ, ਕੋਈ ਨਹੀਂ ਕੱਢ ਸਕਦਾ।
ਅੱਜ ਕੱਲ ਕੋਈ ਕਿਸੇ ਦਾ ਦਿਲੋਂ ਨਹੀਂ ਕਰਦਾ, ਸਾਰੇ ਕੰਮ ਕਢਾਉਣ ਨੂੰ ਹੀ ਯਾਦ ਕਰਦੇ ਨੇ।
ਆਪਣੇ ਤੇ ਹੀ ਸ਼ਾਇਰੀ ਬੋਲੀ ਜਾਂਦੀ ਆ। ਯੂ ਐਸ ਏ ਚਾਚੇ ਕੋ ਕੇਸ ਪਹੁੰਚ ਗਿਆ ਤੇਰਾ ਹੁਣ, ਹੁਣ ਤਾਂ ਟਿਕ ਜਾ। ਜਦ ਤੈਨੂੰ ਕਿਹਾ ਸੀ ਭੁੱਕੀ ਕੱਟ ਖਾਇਆ ਕਰ, ਹੁਣ ਨਹੀਂ ਉੱਠਿਆ ਜਾਣਾ ਤੇਰੇ ਤੋਂ ਮਿਰਜ਼ਿਆ। ਮਿਰਜ਼ਿਆ ਉੱਠ ਖੜ, ਪਿੱਛੋਂ ਕੋਈ ਗੱਟਾ ਲਾ ਕੇ ਲੈ ਜਾਊਗਾ। ਉੱਠ ਜਾ ਮਿਰਜ਼ਿਆ, ਉਧਰ ਡੀਪੂ ਵਾਲੇ ਕਣਕ ਉਡੀਕੀ ਜਾਂਦੇ ਆ। ਇਹ ਨਹੀਂ ਉੱਠਦਾ ਲੱਗਦਾ, ਛਾਤੀ 'ਚ ਲੱਤਾਂ ਖਾ ਕੇ ਉੱਠੂਗਾ ਇਹ। ਜਰਦੇ ਨਾਲ ਮੂੰਹ ਭਰੀ ਬੈਠਾ ਮਿਰਜ਼ਾ ਤਾਂ। ਨਾਲੇ ਇਹ ਪਹਿਲਾ ਮਿਰਜ਼ਾ ਦੇਖਿਆ ਜਿਹੜਾ ਬਾਹਾਂ ਖੜੀਆਂ ਕਰਕੇ ਸੌਂਦਾ। ਮੈਨੂੰ ਇਹਦੇ ਚਿੱਤੜਾਂ 'ਚ ਤੀਰ ਫਸਿਆ ਲੱਗਦਾ। ਸਟਿੰਗ ਨਾਲ ਪ੍ਰੈਗੇ ਖਾਣ ਤੋਂ ਬਾਅਦ ਮਿਰਜ਼ਾ। ਜੀ ਮਿੱਤਰੋ, ਤਾਂ ਅੱਜ ਦੀ ਵੀਡੀਓ ਕਿਵੇਂ ਲੱਗੀ? ਹੁਣ ਆਪਾਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਛੇਤੀ ਮਿਲਾਂਗੇ ਤੁਹਾਨੂੰ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।